ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਵਾਕਈ ਹੀ ਸਿਹਤ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ ਤੇ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਪਟਿਆਲਾ ਦੀ ਨਾਮਵਰ ਸੰਸਥਾ ਜਨਹਿੱਤ ਸੰਮਤੀ ਦੇ ਵੱਲੋਂ ਇੱਕ ਅਜਿਹਾ ਹੀ ਉਪਰਾਲਾ ਕਰਵਾਇਆ ਗਿਆ। ਹਰ ਕੋਈ ਉਪਰਾਲੇ ਕਰ ਰਿਹਾ ਤਾਂ ਜੋ ਪੰਜਾਬ ਦੀ ਨੌਜਵਾਨੀ ਨਸ਼ਿਆਂ ਤੋਂ ਦੂਰ ਰਹੇ, ਨਸ਼ਿਆਂ ਰਹਿਤ ਜ਼ਿੰਦਗੀ ਬਤੀਤ ਕਰਵਾਵੇ। ਤਾਂ ਦੂਜੇ ਪਾਸੇ ਇਸ ਸੰਸਥਾ ਦੇ ਵੱਲੋਂ ਅੱਜ ਪਟਿਆਲਾ ਦੇ ਵਿੱਚ ਬਾਰ੍ਹਵੀਂ ਹਾਫ merathan ਕਰਵਾਈ ਗਈ, ਜਿਸ ਦੇ ਵਿੱਚ ਹਜ਼ਾਰਾਂ ਹੀ ਬੱਚਿਆਂ ਤੇ ਨੌਜਵਾਨਾਂ ਦੇ ਵੱਲੋਂ ਹਿੱਸਾ ਲਿਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਮੁੱਖ ਤੌਰ ਦੇ ਉੱਤੇ ਪਟਿਆਲਾ ਰੇਂਜ ਦੇ DIG kuldeepsinghchahal ਪਹੁੰਚੇ, ਪਟਿਆਲਾ ਦੇ ਮੇਅਰ ਤੇ ਉਸ ਤੋਂ ਇਲਾਵਾ ਹੋਰ ਵੀ ਉੱਘੀਆਂ ਸ਼ਖਸੀਅਤਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਦੂਜੇ ਪਾਸੇ ਪੰਜਾਬ ਦੀ ਪੁਲਿਸ ਵੀ ਇੱਥੇ ਨਸ਼ਿਆਂ ਰਹਿਤ ਜ਼ਿੰਦਗੀ ਬਿਤਾਉਣ ਦੇ ਲਈ ਲੋਕਾਂ ਨੂੰ ਜਾਗਰੂਕ ਕਰਦੀ ਹੋਈ ਨਜ਼ਰ ਆ ਰਹੀ ਹੈ। ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਹਰ ਵਕਤ ਜਿਹੜੀ ਆ ਪੰਜਾਬ ਦੀ ਪੁਲਿਸ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ ਨਾਲ ਲੋਕਾਂ ਨੂੰ ਅਗਾਹ ਕਰ ਰਹੀ ਆ ਕਿ ਤੁਸੀਂ ਨਸ਼ਿਆਂ ਰਹਿਤ ਜ਼ਿੰਦਗੀ ਬਿਤਾਓ ਤਾਂ ਜੋ ਪੰਜਾਬ ਇੱਕ ਨਸ਼ਾ ਮੁਕਤ ਪੰਜਾਬ ਬਣ ਜਾਵੇ। ਤਾਂ ਜਨਹਿੱਤ ਸੰਮਤੀ ਜੋ ਕਿ ਅਕਸਰ ਹੀ ਅਜਿਹੇ ਪ੍ਰੋਗਰਾਮ ਉਲੀਕਦੀ ਆ, ਕਦੇ ਤਾਂ ਲੋੜਵੰਦਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਜਾਂਦਾ ਇਸ ਸੰਸਥਾ ਦੇ ਵੱਲੋਂ, ਕਦੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਰੁੱਖ ਲਗਾਏ ਜਾਂਦੇ ਨੇ, ਡਸਟਬਿਨ ਲਗਾਏ ਜਾਂਦੇ ਨੇ ਤੇ ਕਦੇ ਬੱਚਿਆਂ ਦੀ ਫੀਸ ਤੱਕ ਭਰੀ ਜਾਂਦੀ ਆ, ਮੈਡੀਕਲ ਕੈਂਪ ਲਗਾਏ ਜਾਂਦੇ ਨੇ। ਤਾਂ ਅੱਜ ਫਿਰ ਇਸ ਸੰਸਥਾ ਦੇ ਵੱਲੋਂ ਇੱਕ ਅਹਿਮ ਤੇ ਵੱਡਾ ਉਪਰਾਲਾ ਕੀਤਾ ਜੋ ਕਿ ਬਾਰ੍ਹਵੀਂ ਹਾਫ merathan ਦੌੜ ਕਰਵਾਈ ਗਈ ਹੈ। ਤਾਂ ਇਸ ਮੌਕੇ ਜੋ ਉੱਘੀਆਂ ਸ਼ਖਸੀਅਤਾਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਇਸ ਜਨਹਿੱਤ ਸੰਮਤੀ ਦੇ ਜਨਰਲ ਸਕੱਤਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਪ੍ਰਧਾਨ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਬਾਕੀ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਆ।
ਬਾਰ੍ਹਵੀਂ ਹਾਫ merathan ਹੈ, ਉਹ ਖਾਸ ਤੌਰ ਦੇ ਉੱਤੇ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਸਮਰਪਿਤ ਹੈ। ਔਰ ਸਾਡੇ ਸਰਦਾਰ ਫੌਜਾ ਸਿੰਘ ਜੋ ਇੰਟਰਨੈਸ਼ਨਲ ਐਥਲੀਟ ਸੀਗੇ, ਉਹਨਾਂ ਨੇ ਸਾਡੀ ਹਾਫ merathan ਨੂੰ ਕਈ ਵਾਰ ਇਨੋਗਰੇਟ ਕੀਤਾ। ਉਹਨਾਂ ਨੂੰ ਵੀ ਅਸੀਂ ਇਹ ਅੱਜ ਹਾਫ merathan ਸਮਰਪਿਤ ਕਰ ਰਹੇ ਹਾਂ। ਔਰ ਇਸ ਦੇ ਵਿੱਚ ਗਿਆਰਾਂ ਸੌ ਤੋਂ ਵੱਧ ਜਿਹੜੇ ਸਾਡੇ ਪਾਰਟੀਸਪੈਂਟਸ ਨੇ, ਉਹਨਾਂ ਨੇ ਬੜੇ ਹੁੰਮ ਹੁਮਾ ਕੇ ਇਸ ਦੇ ਵਿੱਚ ਪਾਰਟੀਸਪੇਟ ਕੀਤਾ। ਇੱਕੀ ਕਿਲੋਮੀਟਰ ਦੀ ਜਿਹੜੀ ਇਵੈਂਟ ਹੈ, ਉਸ ਨੂੰ ਸਾਡੇ DIG ਸ਼੍ਰੀ ਕੁਲਦੀਪ ਚਹਿਲ ਜੀ ਨੇ ਫਲੈਗ ਆਫ ਕੀਤਾ। ਔਰ ਇਸ ਦੇ ਨਾਲ ਨਾਲ ਅੱਜ ਸਾਡੇ ਮੇਅਰ ਸ਼੍ਰੀ ਕੁੰਦਨ ਗੋਗੀਆ ਜੀ ਨੇ ਇਸ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਔਰ ਅਸੀਂ ਸਾਰੇ ਪਾਰਟੀਸਪੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਜੀ?
ਸਰ, ਮੇਰਾ ਵਿਨੋਦ ਸ਼ਰਮਾ,
ਸੈਕਟਰੀ janhitsamti ਤੋਂ ਮੇਰੇ ਨਾਲ ਸਾਡੇ ਪ੍ਰਧਾਨ ਗੌਤਮ ਜੀ, ਸਾਡੇ ਭੁਪਿੰਦਰ ਜੀ, ਸਾਡੇ ਪ੍ਰੀਤ ਮੋਹਨ ਸਿੰਘ ਯੂ ਐਸ ਓ ਹੈ, ਖਾਸ ਤੌਰ ਤੇ ਬਲਜਿੰਦਰ ਸ਼ਰਮਾ ਜੀ ਤੇ ਕੁਲਦੀਪ ਚਹਿਲ ਜੀ ਸਾਡੇ ਡੀ I ਸਾਹਿਬ ਆਏ ਸੀ। ਤੇ ਅਸੀਂ ਅੱਜ ਬਾਰ੍ਹਵੀਂ ਰਨ ਕਰਾ ਰਹੇ ਹਾਂ ਤੇ ਸਾਨੂੰ ਉਮੀਦ ਹੈ ਵੀ ਬਾਰਾਂ ਸੌ ਪਾਰਟੀਸਪੈਂਟ ਪਾਰਟ ਕਰ ਰਹੇ ਹਾਂ, ਜਿਹਦੇ 'ਚ ਪੰਜਾਹ ਸਾਡੇ ਸੱਠ ਇੱਕੀ ਕਿਲੋਮੀਟਰ ਵਾਲੇ, ਡੇਢ ਸੌ ਸਾਡੇ ਦਸ ਕਿਲੋਮੀਟਰ ਵਾਲੇ ਤੇ ਪੰਜ ਛੇ ਸੌ ਲੈ ਕੇ ਪੰਜ ਕਿਲੋਮੀਟਰ ਵਾਲੇ, ਫਿਰ ਢਾਈ ਕਿਲੋਮੀਟਰ ਹੈ, ਫਿਰ ਸੌ ਬੱਚੇ ਇੱਕ ਕਿਲੋਮੀਟਰ ਤੇ ਲਾ ਰਹੇ ਹਾਂ। ਤੇ ਸਾਡਾ ਜਿਹੜਾ ਡਰੱਗਸ ਦੇ ਅਗੇਂਸਟ ਹੈ, ਬੇਟੀ ਪੜ੍ਹਾਓ ਬੇਟੀ ਪੜ੍ਹਾਓ ਦੇ against, Patiala clean and green, ਇਹ ਸਾਡੇ ਮੋਟੋ ਹੈ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ ਸਾਡੇ ਨਾਲ ਜੁੜੋ। ਸਾਡੇ ਜਿਵੇਂ ਪਾਰਕ ਹੈ, ਅਸੀਂ ਅੱਠ ਨੌ ਪਾਰਕ ਮੇਨਟੇਨ ਕਰਦੇ ਹਾਂ, ਐਂਬੂਲੈਂਸ ਮੇਨਟੇਨ ਕਰਦੇ ਹਾਂ, ਸਾਡੇ ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ ਤੇ ਸਾਡੇ ਆਰ ਡੀ ਪ੍ਰੋਜੈਕਟ ਚੱਲ ਰਹੇ ਹੈ। ਸਾਡੇ ਡਿਫਰੈਂਟ ਪ੍ਰੋਜੈਕਟ ਹੈ। ਲੋਕਾਂ ਨੂੰ ਰਿਕੁਐਸਟ ਹੈ ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ, ਅਸੀਂ ਆਰ ਡੀ ਇੱਕ ਅਸੀਂ ਅਗਲੇ ਮਹੀਨੇ ਇੱਕ ਇੱਥੇ ਫਲਾ- ਫਲਾਵਰ ਸ਼ੋਅ ਵੀ ਲਗਾਉਣ ਜਾ ਰਹੇ ਹਾਂ, ਨਵੀਂ ਐਂਬੂਲੈਂਸ ਵੀ ਖਰੀਦਣ ਜਾ ਰਹੇ ਹਾਂ। ਤੇ ਸਾਡੇ ਨਾਲ ਜੁੜੋ। ਜਿਹੜਾ ਅਮਾਊਂਟ ਡੋਨੇਟ ਕਰਦੇ ਹਾਂ ਅਸੀਂ ਬੜੇ ਅੱਛੇ ਨਾਲ ਯੂਜ਼ ਕਰਦੇ ਹਾਂ, ਉਹ ਪਬਲਿਕ ਦੇ ਲੋਕਾਂ ਵਾਸਤੇ ਯੂਜ਼ ਕਰਦੇ ਹਾਂ। ਹੁਣ ਤੱਕ ਅਸੀਂ ਅੱਠ ਕਰੋੜ ਰੁਪਇਆ ਯੂਜ਼ ਕਰ ਚੁੱਕੇ ਹਾਂ ਡਿਫਰੈਂਟ ਪ੍ਰੋਜੈਕਟ ਦੇ ਵਿੱਚ।
ਕਰੀਏ ਸ਼ੁਰੂ ਮੇਅਰ ਸਾਹਿਬ, ਅੱਜ merathan ਕਰਾਈ ਗਈ, ਕੀ ਕਹਿਣਾ ਚਾਹੁੰਦੇ?
janhitsamti ਔਰ ਪੂਰੀ ਮੈਨੇਜਮੈਂਟ ਕਮੇਟੀ, ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਇਹਨਾਂ ਦੀ ਪੂਰੀ ਟੀਮ ਔਰ ਇਹਨਾਂ ਦੇ ਸਪਾਂਸਰ, ਔਰ ਬਾਰ੍ਹਵੀਂ merathan ਦੌੜ ਹੈ, ਹਾਫ merathan, ਉਹ ਰੂਟੀਨ ਦੇ ਵਿੱਚ ਸ਼ਰਮਾ ਜੀ ਲੋਕਾਂ ਨੂੰ ਅਵੇਅਰ ਕਰਕੇ ਰੱਖਦੇ ਔਰ ਪੂਰੀ ਇਹਨਾਂ ਦੀ ਟੀਮ, ਗੌੜ ਸਾਹਿਬ ਖੜੇ ਆ, ਪ੍ਰਧਾਨ ਜੀ ਖੜੇ ਆ ਸਾਰੇ, ਵੀ ਲੋਕਾਂ ਨੂੰ ਅਵੇਅਰਨੈਸ ਹੈ ਵੀ ਆਪਣੇ ਸਰੀਰ ਵਾਸਤੇ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਲੋਕੀ ਵੈਸੇ ਤਾਂ ਘਰੋਂ ਨਿਕਲਦੇ ਨਹੀਂ। ਇਹਨਾਂ ਦਾ ਉਪਰਾਲਾ ਰਹਿੰਦਾ ਹੈ ਵੀ ਲੋਕਾਂ ਨੂੰ ਮਾਰਨਿੰਗ ਦੇ ਨਾਲ ਜੋੜ ਕੇ ਰੱਖਿਆ ਜਾਵੇ, ਲੋਕੀ ਸੈਰ ਤੇ ਜਾਣ, merathan 'ਚ ਜਾਣ, ਐਕਟੀਵਿਟੀ ਹੁੰਦੀ ਹੈ ਔਰ ਸਰੀਰ ਵੀ ਵਧੀਆ ਰਹਿੰਦਾ ਹੈ। ਮੈਂ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਵੀ ਇਹ ਜਿਹੜੇ ਸੋਸ਼ਲ ਉਪਰਾਲੇ ਔਰ ਐਕਟੀਵਿਟੀ ਜਿਹੜੀ ਹੈ ਹਮੇਸ਼ਾ ਇਹ ਜਾਰੀ ਰੱਖਦੇ ਹੈ, ਕਿਉਂਕਿ ਅੱਜ ਵੀ ਇਹਨਾਂ ਦੀ ਬਾਰ੍ਹਵੀਂ merathan ਦੌੜ ਹੈ ਔਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਇਹ ਕੰਮ ਹੈ ਪੂਰਨ ਕਰਦੇ ਹੈ, ਮਗਰ ਉਪਰਾਲਾ ਇਹਨਾਂ ਦਾ ਹੁੰਦਾ ਹੈ। ਮੈਂ ਆਪ ਇਹਨਾਂ ਨੂੰ ਖੁਦ ਐਪਰੀਸ਼ੀਏਟ ਕਰਦਾ ਔਰ ਮੁਬਾਰਕਬਾਦ ਦਿੰਦਾ। ਮੈਂ ਤਾਂ ਹਮੇਸ਼ਾ ਇਹਨਾਂ ਦੇ ਨਾਲ ਹੈ। ਇੱਕ ਛੋਟੀ ਜਿਹੀ ਕਾਲ ਆਉਂਦੀ ਹੈ, ਕਿਉਂਕਿ ਸ਼ਹਿਰ ਆਪਣਾ ਹੈ ਤੇ ਆਪਾਂ ਨੂੰ ਇਹਨਾਂ ਦੇ ਨਾਲ ਖੜਨਾ ਵੀ ਚਾਹੀਦਾ ਹੈ ਔਰ ਮੈਂ ਇਹਨਾਂ ਦੇ ਨਾਲ।
ਮੇਅਰ ਸਾਹਿਬ, ਜਿਹੜੇ ਪੇਰੈਂਟਸ ਨੇ ਉਹ ਪੜ੍ਹਾਈ ਤੇ ਬਹੁਤ ਜ਼ੋਰ ਦਿੰਦੇ ਨੇ ਵੀ ਬੱਚੇ ਪੜ੍ਹਨ ਸਾਰਾ ਦਿਨ, ਲੱਗਦਾ ਵੀ ਹੈਲਥ ਵੀ ਬਹੁਤ ਜ਼ਰੂਰੀ ਹੈ ਪੜ੍ਹਾਈ ਦੇ ਨਾਲ ਨਾਲ?
ਮੇਅਰ ਸਾਹਿਬ, ਇਹ ਇੱਕ ਨਸ਼
ਜੇ ਹੈਲਥ ਠੀਕ ਹੈ ਤਾਂ ਪੜ੍ਹਾਈ ਹੋਏਗੀ, ਜੇ ਹੈਲਥ ਨਹੀਂ ਹੋਏਗੀ ਤਾਂ ਪੜ੍ਹਾਈ ਵੀ ਨਹੀਂ ਹੋਏਗੀ। ਇਸ ਕਰਕੇ ਮਾਰਨਿੰਗ ਬੰਦੇ ਨੂੰ ਜੁੜਨਾ ਜ਼ਰੂਰ ਚਾਹੀਦਾ ਹੈ, ਕਿਉਂਕਿ ਵੈਸੇ ਤਾਂ ਅੱਜ ਕੱਲ੍ਹ ਪੇਰੈਂਟਸ ਵੀ ਅਵੇਅਰ ਹੈ, ਸਰੀਰ ਐਕਟਿਵ ਹੋਏਗਾ ਤਾਂ ਹੀ ਪੜ੍ਹਾਈ ਕਰੇਗਾ ਨਾ, ਜੇ ਸਰੀਰ ਐਕਟਿਵ ਨਹੀਂ ਹੋਏਗਾ ਪੜ੍ਹਾਈ ਨਹੀਂ ਕਰੇਗਾ। ਤਾਂ ਇਸ ਕਰਕੇ ਖੇਲਾਂ 'ਚ ਵੀ ਪੰਜਾਬ ਸਰਕਾਰ ਦਾ ਸੁਪਨਾ ਵੀ ਹੈ ਵੀ ਜਿਹੜਾ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਈਏ, ਉਹ ਵੀ ਇੱਕ ਪਾਰਟ ਹੈਗਾ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਐਕਟੀਵਿਟੀ 'ਚ ਜ਼ਰੂਰ ਪਾਰਟੀਸਪੇਟ ਕਰਾਉਣਾ ਚਾਹੀਦਾ, ਤਾਂ ਹੀ ਪੜ੍ਹਾਈ ਵੱਲ ਮਨ ਲੱਗਦਾ ਹੈ ਜੇ ਬੰਦਾ ਐਕਟਿਵ ਹੋਏਗਾ। Thank you very.
ਹੁਣ ਨਸ਼ਾ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਸਰਕਾਰ ਨੇ, ਉਸ ਦੇ ਵਿੱਚ ਵੀ ਇਹ ਜ਼ਿਆਦਾ ਯੋਗਦਾਨ ਮਿਲ ਸਕਦਾ ਹੈ ਇਹਨੂੰ ਲੈ ਕੇ?
ਬਹੁਤ ਵਧੀਆ ਯੋਗਦਾਨ ਮਿਲ ਸਕਦਾ। ਜਿਹੜਾ ਵੀ ਸਪੋਰਟਸ ਦਾ ਬੰਦਾ ਹੋਏਗਾ, ਜਿਹੜਾ ਸਪੋਰਟਸ ਕਰਕੇ ਜਾਏਗਾ, ਉਹ ਘਰੇ ਜਾ ਕੇ ਸੌਣ ਦੀ ਤਿਆਰੀ ਕਰੇਗਾ, ਨਾ ਕਿ ਬਾਹਰ ਖੜੇਗਾ। ਜਿੰਨਾ ਟਾਈਮ ਆਪਾਂ ਪਾਰਟੀਸਪੇਟ ਬਾਹਰ ਕਰਦੇ ਹਾਂ, ਉਹ ਆਪਾਂ ਐਕਸਰਸਾਈਜ਼ ਵਗੈਰਾ ਤੇ ਕਰੀਏ, ਗੇਮ ਵੱਲ ਕਰੀਏ ਤਾਂ ਬੜਾ ਵਧੀਆ ਰਹੇਗਾ। ਔਰ ਵਧੀਆ ਉਪਰਾਲਾ ਹੈ ਔਰ ਬਿਲਕੁਲ ਸਹੀ ਗੱਲ ਹੈ, ਨਸ਼ਿਆਂ ਤੋਂ ਦੂਰ ਰਹੇਗਾ। ਜਿਹੜਾ ਬੰਦਾ ਗਰਾਊਂਡ ਜਾਏਗਾ, ਉਹ ਨਸ਼ਿਆਂ ਤੋਂ ਦੂਰ ਰਹੇਗਾ। Thank you very much.
ਅਸੀਂ ਜਿਹੜੀ ਅੱਜ ਇਹ ਰਨ ਸਮਰਪਿਤ ਕੀਤੀ ਹੈ, ਸਰਦਾਰ ਫੌਜਾ ਸਿੰਘ ਜੀ ਨੂੰ ਕੀਤੀ ਹੈ। ਫੌਜਾ ਸਿੰਘ ਜਿਹੜੇ ਕਿ ਇੱਕ ਬਹੁਤ ਅੱਛੇ ਦੌੜਾਕ ਰਹੇ ਹਨ, ਜਿਨ੍ਹਾਂ ਨੇ ਇੱਕ ਸੌ ਨੌ ਸਾਲ ਤੱਕ ਆਪਣਾ ਭੱਜਣ ਦਾ ਸਫ਼ਰ ਜਾਰੀ ਰੱਖਿਆ। ਸਤੱਤਰ ਸਾਲ ਦੀ ਉਮਰ ਤੋਂ ਉਹਨਾਂ ਨੇ ਭੱਜਣਾ ਸ਼ੁਰੂ ਕੀਤਾ ਸੀਗਾ ਤੇ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਪੰਜਾਬ ਨੂੰ ਚਮਕਾਇਆ। ਉਹਨਾਂ ਦੀ ਪਿਛਲੇ ਕੁਝ ਮਹੀਨੇ ਪਹਿਲਾਂ ਡੈਥ ਹੋ ਗਈ ਸੀ। ਸੋ ਅੱਜ ਦੀ ਜਿਹੜੀ ਦੌੜ ਹੈ, ਅਸੀਂ ਸਾਡੇ ਪ੍ਰਧਾਨ ਜੀ ਗੌਤਮ ਜੀ ਦੀ ਰਹਿਨੁਮਾਈ ਦੇ ਵਿੱਚ ਤੇ ਸਾਡੇ ਜਨਰਲ ਸਕੱਤਰ ਮਾਨਯੋਗ ਵਿਨੋਦ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇਹ ਸੰਪੰਨ ਕੀਤੀ ਹੈ। ਤੇ ਤੰਦਰੁਸਤ ਪੰਜਾਬ ਤੇ ਰੰਗਲਾ ਪੰਜਾਬ ਦਾ ਸਾਡਾ ਸਲੋਗਨ ਸੀਗਾ ਤੇ ਬੇਟੀ ਪੜਾਓ ਤੇ ਬੇਟੀ ਖਿਲਾਓ, ਇਹ ਤਿੰਨ ਸਲੋਗਨ ਅਸੀਂ ਜਿਹੜੇ ਹੈਗੇ ਇੱਥੇ ਚਲਾਏ ਸੀਗੇ। ਤੇ ਇਹਦੇ 'ਚ ਇੱਕ ਹਜ਼ਾਰ ਅੱਸੀ ਬੰਦਿਆਂ ਨੇ ਪਾਰਟਿਸਪੇਟ ਕੀਤਾ। ਇੱਕੀ ਕਿਲੋਮੀਟਰ, ਦਸ ਕਿਲੋਮੀਟਰ, ਪੰਜ ਕਿਲੋਮੀਟਰ ਤੇ ਇੱਕ ਕਿਲੋਮੀਟਰ ਸਾਰੇ ਬੱਚੇ ਭੱਜੇ ਆ, ਲੋਕ ਭੱਜੇ ਆ, ਮੁੰਡੇ, ਕੁੜੀਆਂ, ਜੈਂਟਸ, ਲੇਡੀਜ਼ ਸਭ ਨੇ ਪਾਰਟਿਸਪੇਟ ਕੀਤਾ। ਸਾਰਿਆਂ ਲਈ ਅਸੀਂ ਕੈਸ਼ ਪ੍ਰਾਈਜ਼ ਰੱਖਿਆ, ਟਰੋਫੀਜ਼ ਰੱਖੀਆਂ, ਮੋਮੈਂਟੋਜ਼ ਰੱਖੇ ਆ। ਸਾਡੇ ਜਿੰਨੇ ਵੀ ਗਰੁੱਪਸ ਦੇ ਸਪਾਂਸਰ, ਖਾਸ ਕਰਕੇ ਐਮਡੀਬੀ ਗਰੁੱਪ, ਐਮਨੀਸੀਆ, ਅਮਰ ਹਸਪੀਟਲ, ਫੋਰਟਿਸ ਹਸਪੀਟਲ ਤੇ ਨਾਲ ਹੀ ਐਮ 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 ਐਨ ਐਸ, ਇਹ ਸਾਰੇ ਜਿਹੜੇ ਹੈਗੇ ਨੇ ਸਾਡੇ ਸਪਾਂਸਰ ਸੀਗੇ। ਇਹ ਤੋਂ ਇਲਾਵਾ ਸਾਡੇ ਅੱਠ ਨੌ ਸਪਾਂਸਰ ਹੋਰ ਸੀਗੇ ਜਿਨ੍ਹਾਂ ਨੇ ਸਾਨੂੰ ਇਸ ਇਸ ਵਾਸਤੇ ਕੰਟਰੀਬਿਊਟ ਕੀਤਾ। ਮੈਂ ਮੇਅਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਲਈ ਸੁਚੱਜੇ ਤੌਰ ਤੇ ਨਗਰ ਨਿਗਮ ਨੂੰ ਜਿਹੜੇ ਆਦੇਸ਼ ਦਿੱਤੇ ਹੋਏ ਸੀ ਤੇ ਬਹੁਤ ਵਧੀਆ ਅੱਜ ਇਹ ਪ੍ਰੋਗਰਾਮ ਸਾਡਾ ਸੰਪੰਨ ਹੋਇਆ। ਮੈਂ ਸਾਰੇ ਪੱਤਰਕਾਰਾਂ ਦਾ ਜਨ ਸਮਿਤੀ ਪਟਿਆਲਾ ਵੱਲੋਂ ਧੰਨਵਾਦ ਕਰਦਾ ਤੇ ਨਾਲ ਹੀ ਪਟਿਆਲਵੀਆਂ ਨੂੰ ਅਪੀਲ ਕਰਦਾ ਵੀ ਆਓ ਆਪਾਂ ਇਕੱਠੇ ਰਹੀਏ, ਤੁਸੀਂ ਜਨ ਸਮਿਤੀ ਨੂੰ ਜੁਆਇਨ ਕਰੋ, ਸਾਡੇ ਮੈਂਬਰ ਬਣੋ ਤੇ ਤਾਂ ਜੋ ਅਸੀਂ ਸੇਵਾ ਦੇ ਕੰਮ ਕਰਦੇ ਰਹੀਏ। ਮੈਂ ਜਸਵੀਰ ਗਾਂਧੀ ਜਿਹੜੇ ਪੀਏ ਟੂ ਹੈਲਥ ਮਿਨਿਸਟਰ ਨੇ ਸਾਡੇ 'ਚ ਪਹੁੰਚੇ ਉਹਨਾਂ ਦਾ, ਬਲਵਿੰਦਰ ਸਿੰਘ ਜੀ ਦਾ, ਸਾਡੇ ਮੋਦੀ ਕਾਲਜ ਤੋਂ ਨੀਰਜ ਜੀ ਪ੍ਰਿੰਸੀਪਲ, ਉਹਨਾਂ ਨੇ ਵਲੰਟੀਅਰ ਭੇਜੇ ਆ, ਜੋਸ਼ੀ ਜੀ ਆਈਟੀਆਈ ਪਟਿਆਲਾ ਤੋਂ ਉਹਨਾਂ ਨੇ ਵਲੰਟੀਅਰ ਭੇਜੇ, ਤਾਂ ਜਿੰਨੇ ਵੀ ਰਨਿੰਗ ਗਰੁੱਪ ਹੈ ਪਟਿਆਲਾ ਦੇ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
सर, आज merathan कराई गई है, कैसे देख रहे हैं, कैसे तंदुरुस्त रखा जाए?
ਨਹੀਂ, ਬਹੁਤ ਹੀ ਚੰਗਾ ਉਪਰਾਲਾ ਹੈ। ਇਹੋ ਜਿਹੇ ਇਵੈਂਟਸ ਸ਼ਹਿਰ 'ਚ ਕੰਟੀਨਿਊਸਲੀ ਲਗਾਤਾਰ ਹੋਣੇ ਚਾਹੀਦੇ ਆ। ਐਂਡ ਇਹ ਜਿਹੜੀ ਸੰਸਥਾ ਹੈ, ਮੈਂ ਦੇਖਦਾ ਕਿ ਕਾਫੀ ਟਾਈਮ ਤੋਂ ਹੈਲਥ ਮੇ, ਐਨਵਾਇਰਮੈਂਟ ਮੇ ਬਹੁਤ ਹੀ ਚੰਗਾ, ਮਤਲਬ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਐਂਡ ਇਹਨਾਂ ਦੇ ਬਹੁਤ ਵਧੀਆ ਰਿਜ਼ਲਟ ਨੇ। ਨ- ਯੁੱਧ ਨਸ਼ਾ ਵਿਰੁੱਧ ਮੇ ਇਹਨਾਂ ਦਾ ਇਹਨਾਂ ਦਾ ਜੋ ਪਾਰਟਿਸਿਪੇਟ ਹੈ, ਬਹੁਤ ਹੀ ਸਰਾਹਨਯੋਗ ਹੈਗਾ।
सर, आप कैसे देखते हैं, क्योंकि इसमें ओल्ड एज सबसे ज़्यादा है, यंग बहुत कम दिखाई दे रहे हैं, कैसे देखा जाए?
ਦੇਖੋ, ਜੇ ਜੇ ਆਪਾਂ ਪਾਰਟਿਸਿਪੇਟ ਕਰਾਂਗੇ, ਭਾਵੇਂ ਓਲਡ ਏਜ ਹੈ ਜਾਂ ਮਿਡਲ ਏਜ ਹੈ, ਜਦੋਂ ਅਸੀਂ ਇਹੋ ਜਿਹੇ ਇਵੈਂਟ ਕਰਾਂਗੇ ਤਾਂ ਦੂਜੇ ਵਾਲੇ ਵੀ, ਤੁਸੀਂ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ, ਇੱਕ ਤੁਸੀਂ ਐਨਵਾਇਰਮੈਂਟ ਕ੍ਰੀਏਟ ਕਰਨਾ ਪੈਂਦਾ ਹੈ। ਤੁਸੀਂ ਜੇ ਇਹੋ ਜਿਹਾ ਐਨਵਾਇਰਮੈਂਟ ਕ੍ਰੀਏਟ ਕਰੋਗੇ ਤੇ ਨੈਚੁਰਲੀ ਜਿਹੜੇ ਯੰਗ ਹੈ, ਉਹ ਵੀ ਪਾਰਟਿਸਿਪੇਟ ਕਰਨਗੇ ਫਿਰ। Thank you.
ਤਾਂ ਤੁਸੀਂ ਸੁਣਿਆ, ਸਾਰਿਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ। ਤਾਂ ਵਾਕਈ ਹੀ ਅੱਜ ਲੋੜ ਹੈ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਪ੍ਰੋਗਰਾਮ ਉਲੀਕਣ ਦੀ, ਤਾਂ ਜੋ ਜਿਹੜੇ ਬੱਚੇ ਨੇ ਬੱਚੇ ਇੱਕ ਕਹਿ ਦਿੰਦੇ ਨੇ ਵੀ ਕੱਚਾ ਘੜਾ ਹੁੰਦਾ, ਜਿੱਧਰ ਨੂੰ ਉਹਨਾਂ ਨੂੰ ਤੁਸੀਂ ਮੋੜ ਦੋਗੇ ਉਧਰ ਨੂੰ ਮੁੜ ਜਾਂਦੇ ਨੇ। ਤਾਂ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਕਾਫੀ ਜ਼ਿਆਦਾ ਅੱਜ ਜਾਗਰੂਕ ਕਰਨ ਦੀ ਲੋੜ ਹੈ। ਜੇਕਰ ਬੱਚੇ ਖੇਡਾਂ ਦੇ ਨਾਲ ਜੁੜਨਗੇ ਤਾਂ ਉਸ ਨਸ਼ਿਆਂ ਤੋਂ ਦੂਰ ਰਹਿਣਗੇ, ਕਿਉਂਕਿ ਇੱਕ ਤਾਂ ਹੁੰਦਾ ਉਹਨਾਂ ਨੂੰ ਸਮਾਂ ਨਹੀਂ ਮਿਲਦਾ ਹੋਰ ਪਾਸੇ ਜਾਣ ਦਾ, ਤੇ ਦੂਜਾ ਉਹ ਇੰਨਾ ਜ਼ਿਆਦਾ ਖੇਡ ਕੇ ਜਦੋਂ ਥੱਕ ਜਾਂਦੇ ਨੇ, ਘਰੇ ਜਾ ਕੇ ਬੜੀ ਵਧੀਆ ਨੀਂਦ ਆਉਂਦੀ ਆ। ਤਾਂ ਇਸ ਤਰੀਕੇ ਨਾਲ ਬੱਚਿਆਂ ਨੂੰ ਅੱਜ ਖੇਡਾਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਜੋੜਨ ਦੀ ਲੋੜ ਆ, ਤਾਂ ਜੋ ਪੰਜਾਬ ਵਾਕਈ ਹੀ ਇੱਕ ਰੰਗਲਾ ਪੰਜਾਬ ਬਣ ਜਾਵੇ, ਤਾਂ ਜੋ ਪੰਜਾਬ ਵਾਕਈ ਹੀ ਇੱਕ ਨਸ਼ਾ ਮੁਕਤ ਪੰਜਾਬ ਬਣ ਜਾਵੇ।